ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲਗਾਤਾਰ ਹੀ ਪੁਲਿਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਵਿਚਾਲੇ ਸਮਰਾਲਾ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਇੱਕ ਬਿਲਡਿੰਗ ਜੋ ਕਿ ਖੰਨਾ ਰੋਡ ਤੇ ਵਿਕਰਮ ਉਰਫ ਪਵਨ ਨਾਮਕ ਨਸ਼ਾ ਤਸਕਰ ਦੀ ਵੇਚਣ ਵਾਲੀ ਹੈ। ਤਾਂ ਦੱਸ ਦਈਏ ਕਿ ਇਸ ਨਸ਼ਾ ਤਸਕਰ ਤੇ ਪੰਜ ਮੁਕੱਦਮੇ ਦਰਜ ਨੇ, ਚਾਰ ਐਨਡੀਪੀਐਸ ਐਕਟ ਦੇ ਤੇ ਇੱਕ ਮੁਕੱਦਮਾ ਲੁੱਟ ਖੋਹ ਦਾ ਦਰਜ ਹੈ। ਤਾਂ ਉਕਤ ਨਸ਼ਾ ਤਸਕਰ ਦੀ ਇਮਾਰਤ ਤੇ ਪੀਲਾ ਪੰਜਾ ਚਲਾਉਣ ਦੇ ਲਈ ਪੁਲਿਸ ਪਹੁੰਚੀ। ਸਮਰਾਲਾ ਪੁਲਿਸ ਦੀ ਟੀਮ ਤੇ ਨਗਰ ਕੌਂਸਲ ਦੇ ਵੱਲੋਂ ਇੱਥੇ ਕਾਰਵਾਈ ਕੀਤੀ ਜਾਣੀ ਸੀ, ਪਰ ਉਕਤ ਪਰਿਵਾਰ ਦੇ ਵੱਲੋਂ ਸਮਰਾਲਾ ਪੁਲਿਸ ਤੇ ਨਗਰ ਕੌਂਸਲ ਦੇ ਅੱਗੇ ਹੱਥ ਜੋੜ ਕੇ ਮੁਆਫੀ ਮੰਗੀ ਗਈ ਹੈ ਤੇ ਕਿਹਾ ਗਿਆ ਕਿ ਅਸੀਂ ਤਾਂ ਆਪਣੇ ਘਰ ਦਾ ਗੁਜ਼ਾਰਾ ਹੀ ਬੜਾ ਔਖਾ ਕਰਦੇ ਹਾਂ, ਜਿਸ ਕਰਕੇ ਸਮਰਾਲਾ ਪੁਲਿਸ ਤੇ ਡੀਐਸਪੀ ਤਰਲੋਚਨ ਸਿੰਘ ਦੇ ਵੱਲੋਂ ਪਰਿਵਾਰ ਨੂੰ ਚੇਤਾਵਨੀ ਦਿੱਤੀ ਗਈ ਹੈ। ਤੇ ਡੀਐਸਪੀ ਦਾ ਕਹਿਣਾ ਹੈ ਕਿ ਉਕਤ ਨਸ਼ਾ ਤਸਕਰ ਦੇ ਘਰ ਦੇ ਹਾਲਤ ਤਰਸਯੋਗ ਨੇ, ਉਹਨਾਂ ਦੀਆਂ ਔਰਤਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ, ਇਸ ਦੇ ਲਈ ਇਹਨਾਂ ਨੂੰ ਫਿਲਹਾਲ ਦੇ ਲਈ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ।
ਇਹ ਨਹੀਂ, ਸਾਡੀ ਜਿਹੜੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਕੇ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਜਿਹੜਾ ਢਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ, ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਆ, ਜਿਹੜਾ ਡੈਮੋਲੀਸ਼ਨ ਨਹੀਂ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ।
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ, ਘਰ ਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਜਿੱਦਾਂ?
ਨਹੀਂ ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ, ਸਮਰਾਲਾ ਦੇ, ਮਾਛੀਵਾੜਾ ਸਾਹਿਬ ਦੇ ਥਾਣੇ ਦਾ, ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਹੈ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।
ਨਾਮ ਹੈ ਤੁਹਾਡਾ ਜੀ?
ਸੰਤੋਸ਼ ਰਾਣੀ।
ਅੱਜ ਸਮਰਾਲਾ ਪੁਲਿਸ ਇੱਥੇ ਪਹੁੰਚੇ ਸੀ ਤੁਹਾਡੇ ਮਕਾਨ ਤੇ ਕਾਰਵਾਈ ਕਰਨ ਲਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਡੀਐਫਸੀ ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ, ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨਸ਼ਾ ਵੇਚਦਾ, ਪਰਚੇ ਦਰਜ ਨੇ, ਫਿਰ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ। ਹਾਂਜੀ। ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਜਾਣੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁਧਾਰ ਆ ਜੀ ਕੁਛ ਉਹਦੇ 'ਚ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ, ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ?
ਹਾਂਜੀ, ਅਸੀਂ ਮਾਫੀ ਮੰਗੀ ਆ ਉਹਨਾਂ ਤੋਂ ਵੀ ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।